ਕਿਸਾਨ ਦਾ ਹਰ ਦੁੱਖ ਸੁੱਖ ਉਹਦੀ ਫਸਲ ਨਾਲ ਹੀ ਜੁੜਿਆ ਹੋਇਆ ਹੈ। ਫਸਲ ਬੀਜ ਕੇ ਹੀ ਸਹੁਰੇ ਜਾਣ ਦਾ ਟਾਈਮ ਲੱਗਦਾ। ਫਸਲ ਵੱਢੀ ਹੋਵੇ ਤਾਂ ਸਾਂਢੂ ਦੇ ਮੁੰਡੇ ਦੀ ਲੋਹੜੀ ਵੇਖੀ ਜਾਂਦੀ ਹੈ। ਫਸਲ ਮੰਡੀ ਸੱਟ ਕੇ ਵਿਆਹ ਜਿੰਨਾ ਚਾਅ ਚੜ੍ਹਦਾ ਹੈ, ਤੇ ਜੇ ਫਸਲ ਦਾ ਮੁੱਲ ਮੁੜ ਜੇ ਤਾਂ ਮੁੰਡੇ ਦੇ ਜੰਮੇ ਜਿੰਨੀ ਖੁਸ਼ੀ। ਪਰ ਫਸਲ ਦੇ ਸੁੱਕ ਜਾਣ ਤੇ ਜਾਂ ਹੜ੍ਹ ਜਾਣ ਤੇ ਇੱਦਾਂ ਲੱਗਦਾ ਜਿਵੇਂ ਸਾਹ ਹੀ ਸੁੱਕ ਗਏ ਹੋਣ। ਫਸਲ ਦੇ ਮਰ ਜਾਣ ਤੇ ਕਿਸਾਨ ਨੂੰ ਜਾਨ ਨਹੀਂ ਦੇਣੀ ਚਾਹੀਦੀ, ਸਗੋਂ ਹੋਰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਫਸਲਾਂ ਦੀਆਂ ਰੁੱਤਾਂ ਤਾਂ ਦੁਬਾਰਾ ਮੁੜ ਆਉਂਦੀਆਂ, ਗਿਆ ਹੋਇਆ ਬੰਦਾ ਦੁਬਾਰਾ ਵਾਪਸ ਨਹੀਂ ਆਉਂਦਾ। ਕਿਸਾਨ ਨੂੰ ਸੋਚਣਾ ਚਾਹੀਦਾ ਕਿ ਉਹਦਾ ਇੱਕ ਪੁੱਤ ਹੋਰ ਵੀ ਹੈ। ਜਿਵੇਂ ਫਸਲਾਂ ਕਿਸਾਨ ਤੋਂ ਬਿਨਾਂ ਨਹੀਂ ਰਹਿ ਸਕਦੀਆਂ, ਉਵੇਂ ਇੱਕ ਪੁੱਤ ਵੀ ਆਪਣੇ ਬਾਪੂ ਤੋਂ ਬਿਨਾਂ ਨਹੀਂ ਰਹਿ ਸਕਦਾ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਫਸਲਾਂ ਨੂੰ ਵੀ ਪਿਆਰ ਕਰੋ ਤੇ ਆਪਣੇ ਪਰਿਵਾਰ ਨੂੰ ਵੀ ਓਨਾ ਹੀ ਪਿਆਰ ਕਰੋ। Love your family. ਨਾ ਜੀ, ਮੇਰੀ ਗੱਲ ਹਾਲੇ ਮੁੱਕੀ, ਮੇਰੀ ਗੱਲ ਮੁੱਕੀ ਨਹੀਂ ਜੀ, ਤੁਸੀਂ ਪਹਿਲਾਂ ਹੀ ਤਾੜੀਆਂ ਮਾਰਤੀਆਂ। ਚਲੋ।
ਇਸ ਗੱਲ ਨੂੰ ਸੋਚੋ, ਸਮਝੋ ਤੇ ਸ਼ੇਅਰ ਕਰੋ ਕਿ ਸਾਨੂੰ ਖੁਦਕੁਸ਼ੀ ਕਰਨ ਨਾਲ ਮਿਲਣਾ ਕੀ ਹੈ। ਕੁਝ ਨਹੀਂ ਮਿਲਣਾ, ਸਗੋਂ ਪਰਿਵਾਰ ਦਾ ਨੁਕਸਾਨ ਹੋਣਾ ਵਾ ਤੇ ਘਾਟਾ ਪੈਣਾ ਬਹੁਤ ਜ਼ਿਆਦਾ। ਤੇ ਇਸ ਲਈ ਵਧੀਆ ਰਹਿਣ ਲਈ ਜੋ ਮਿਲਦਾ ਉਹਨੇ 'ਚ ਗੁਜ਼ਾਰਾ ਕਰੋ ਤੇ ਅਗਲੀ ਵਾਰ ਡਟ ਕੇ ਮਿਹਨਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।